ਪਿਛਲੇ ਦਿਨੀ ਬਾਬਾ ਭੋੜੀ ਵਾਲੇ ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦੋਵੇਂ ਪਾਰਟੀਆਂ ਆਮੋ ਸਾਹਮਣੇ ਹੋ ਜਾਂਦੀਆਂ ਨੇ, ਜਿਸ ਦੇ ਦੌਰਾਨ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਸਾਰੀ ਘਟਨਾ ਸੀਸੀਟੀਵੀ ਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੁਲਿਸ ਵੱਲੋਂ ਮਾਮਲਾ ਵੀ ਜਿਹੜਾ ਕਿ ਦਰਜ ਕਰ ਲਿਆ ਗਿਆ ਤੇ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਵਿੱਚ ਗੁੰਡਾਗਰਦੀ ਦੀਆਂ ਸ਼ਰੇਆਮ ਤਸਵੀਰਾਂ ਤੁਹਾਡੇ ਸਾਹਮਣੇ ਦਿਖ ਰਹੀਆਂ ਨੇ। ਪੀੜਤ ਪਰਿਵਾਰ ਦਾ ਕਹਿਣਾ ਕਿ ਗੁਰਦੁਆਰਾ ਸਾਹਿਬ ਵਿੱਚ ਦੋਵੇਂ ਪਾਰਟੀਆਂ ਇਕੱਠੀਆਂ ਹੋਈਆਂ ਸਨ। ਜਦੋਂ ਫੈਸਲਾ ਹੋ ਰਿਹਾ ਸੀ ਤਾਂ ਉਦੋਂ ਕੁਝ ਨੌਜਵਾਨ ਵੀਡੀਓ ਬਣਾਉਣ ਲੱਗ ਪੈਂਦੇ ਨੇ, ਜਿਸ ਤੋਂ ਬਾਅਦ ਤਕਰਾਰ ਵੱਧ ਜਾਂਦੀ ਹੈ ਤੇ ਉਹਨਾਂ ਦੇ ਨੌਜਵਾਨਾਂ ਦੇ ਵੱਲੋਂ ਭਾਂਡਿਆਂ ਦੇ ਵਿੱਚੋਂ ਦਾਤਰ ਤੇ ਕਿਰਪਾਨਾਂ ਕੱਢ ਕੇ ਸਾਡੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਾਢੇ ਪੰਜ ਤੋਂ ਛੇ ਬੰਦੇ ਜ਼ਖਮੀ ਹੋਣਗੇ। ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਇਤਲਾਹ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਆ ਕੇ ਮੌਕਾ ਦੇਖਿਆ ਗਿਆ। ਇੱਕ ਨੌਜਵਾਨ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਦੂਸਰੀ ਪਾਰਟੀ ਦੇ ਵੱਲੋਂ ਗੁਰਦੁਆਰਾ ਸਾਹਿਬ ਦਾ ਡੀਵੀਆਰ ਵੀ ਗਾਇਬ ਕਰ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਅ, ਗਿਣਤੀ ਵਿੱਚ ਜਿਹੜੇ ਕਿ ਨੌਜਵਾਨ ਇੱਥੇ ਆ ਕੇ ਗੁੰਡਾਗਰਦੀ ਕਰਦੇ ਨੇ। ਸੋ ਸੀਸੀਟੀਵੀ ਕੈਮਰੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਉੱਥੇ ਹੀ ਮੌਕੇ ਤੇ ਥਾਣਾ ਬੀ ਡਿਵੀਜ਼ਨ ਦੇ ਏਐਸਆਈ ਹਰਵਿੰਦਰ ਸਿੰਘ ਦਾ ਕਹਿਣਾ ਕਿ ਜਦੋਂ ਮੈਨੂੰ ਇਤਲਾਹ ਮਿਲਦੀ ਹੈ ਤਾਂ ਮੈਂ ਇਕੱਲਾ ਹੀ ਮੌਕੇ ਤੇ ਜਾ ਕੇ ਇੱਕ ਨੌਜਵਾਨ ਨੂੰ ਕਾਬੂ ਕਰ ਲੈਂਦਾ ਹਾਂ। ਬਾਕੀ ਜੋ ਇਹਨਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ, ਜਿਸ ਨੂੰ ਲੈ ਕੇ ਉੱਥੇ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਇੱਕ ਪਾਰਟੀ ਦੂਜੀ ਪਾਰਟੀ ਆਪਸ ਦੇ ਵਿੱਚ ਲੜਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ। ਸੋ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ। ਇਹ ਸਾਰੀ ਘਟਨਾ ਜਿਹੜੀ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਮੌਕੇ ਤੇ ਕਾਬੂ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਇਹਨਾਂ ਦੇ ਉੱਤੇ ਕੀਤੀ ਜਾਵੇਗੀ। ਸੋ ਮਾਮੂਲੀ ਤਕਰਾਰ ਨੂੰ ਲੈ ਕੇ ਦੋ ਪਾਰਟੀਆਂ ਇਕੱਠੀਆਂ ਹੋਈਆਂ ਸਨ, ਜਿਸ ਦੇ ਵਿੱਚ ਗੁੰਡਾਗਰਦੀ ਦੀਆਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ। ਦਾਤਰ ਅਤੇ ਕਿਰਪਾਨਾਂ ਜੋ ਕਿ ਉੱਥੇ ਭਾਂਡੇ ਪਏ ਹੋਏ ਹੁੰਦੇ ਹਨ, ਉਹਨਾਂ ਵਿੱਚੋਂ ਕੱਢ ਲਏ ਜਾਂਦੇ ਨੇ ਤੇ ਉਹਨਾਂ ਵਿੱਚੋਂ ਦਾਤਰ ਕਿਰਪਾਨਾਂ ਕੱਢ ਕੇ ਇੱਕ ਪਾਰਟੀ ਦੂਜੀ ਪਾਰਟੀ ਤੇ ਹਮਲਾ ਕਰ ਦਿੰਦੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨੌਜਵਾਨ ਜੋ ਇਕੱਠੇ ਹੋਏ ਨੇ, ਉਹ ਲੜਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕਹਿਣਾ ਹੈ ਪਰਿਵਾਰ ਦਾ ਤੇ ਪੁਲਿਸ ਦਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਸੁਖਦੇਵ ਸਿੰਘ ਹੈ।
ਹਾਂਜੀ, ਕੀ ਹੋਇਆ ਜੀ ਗੁਰਦੁਆਰੇ ਦੇ ਬਾਹਰ ਜਿਹੜਾ ਲੜਾਈ ਝਗੜਾ ਹੋਇਆ ਤੇ ਕਿੱਥੇ ਆ ਗੁਰਦੁਆਰਾ?
ਇਹ ਗੁਰਦੁਆਰਾ ਹੈਗਾ ਜੀ ਆਪਣਾ ਸਿੰਘ ਸਭਾ ਕੋਟ ਡਸਕਾ, ਬਾਜ਼ਾਰ ਬਾਬਾ ਭੋੜੀ ਵਾਲਾ।
ਹੂੰ
ਇਹ ਸਾਡੇ ਇਹਨਾਂ ਕੁਝ ਮੈਂਬਰਾਂ ਨੇ, ਪ੍ਰੀਤਮ ਸਿੰਘ ਬਾਬਾ, ਦਰਸ਼ਨ ਸਿੰਘ ਪ੍ਰਧਾਨ, ਇਹਨਾਂ ਨੇ ਸਾਨੂੰ ਨਾ ਏਜੰਡਾ ਫਿਰ ਕੇ ਬੁਲਾਇਆ ਸੀ।
ਹੂੰ
ਬੁਲਾ ਕੇ ਕਹਿੰਦੇ ਆ ਵੀ ਆਪਣਾ ਗੁਰੂ ਦੇ ਗੁਰੂ ਨਾਨਕ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਆ, ਨਾਲੇ ਗੁਰਪੁਰਬ ਦਾ ਆਪਣਾ ਆਪ ਪੁੱਛਣਾ ਵੀ ਕੀ ਬਣਾਉਣਾ, ਕੀ ਕਰਨਾ ਵਾ, ਉਹਦੇ ਬਾਰੇ ਵੀ ਕਰਨਾ ਹੈ ਤੇ ਕੁਛ ਕੁ ਮੈਂ ਆਪਣੀਆਂ ਪੁਰਾਣੀਆਂ ਕੋਈ ਗੱਲਾਂ ਹੈਗੀਆਂ, ਉਹ ਵੀ ਆਪਾਂ ਉਹਦਾ ਲ- ਦਾ ਵੀ ਆਪਣਾ ਸਪਸ਼ਟੀਕਰਨ ਕਰਨਾ ਵਾ।
ਹੂੰ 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 ਤੇ ਕਿੰਨੇ ਜਾਣੇ ਆਏ ਜੀ ਉੱਥੇ ਜਿਨ੍ਹਾਂ ਦਾ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੀ?
ਅਸੀਂ ਚਲੇ ਗਏ। ਉਹ ਤੇ ਦੇਖੋ, ਜਿਹੜੇ ਸ- ਉਹਨਾਂ ਸੰਗਤ ਦੇ ਬੰਦੇ ਸੀ ਨਾ, ਉਹ ਤਾਂ ਚਾਲੀ ਪੰਜਾਹ ਪੰਜਾਹ ਸੱਠ ਬੰਦਾ ਸੀ ਤੇ ਜਿਹੜੇ ਮਾਰਕੁੱਟ ਕਰਨ ਵਾਲੇ ਬੰਦੇ ਸੀ ਤੇ ਉਹ ਹੈਗੇ ਸੀ ਅੱਠ ਦਸ ਬਾਰਾਂ ਬਾਰਾਂ ਬੰਦੇ, ਦਸ ਬਾਰਾਂ ਬੰਦੇ ਹੈਗੇ ਸੀ ਉਹ।
ਕਿਹਦੇ ਨਾਲ ਵਾਰ ਕੀਤੇ ਗਏ ਆ?
ਤੇ ਉਹਨਾਂ ਨੇ ਹਥਿਆਰ ਫੜੇ ਫੜੇ ਸੀ ਜੀ। ਉਹਨਾਂ ਦੇ ਕੋਲੋਂ ਤੋਲਾ ਭਰਿਆ ਸੀ ਹਥਿਆਰਾਂ ਵਿੱਚ, ਜਿਹਦੇ ਵਿੱਚ ਗੰਡਾ ਅਹ ਖੰਡੇ, ਕਿਰਪਾਨਾਂ ਤੇ ਆਪਣਾ ਦਾਤਰ, ਬੜਾ ਕੁਛ ਉਹਨਾਂ ਦੇ ਪਿਆ ਸੀ।
ਹੂੰ। ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਬੈਸ ਬੋ ਸਾਢੇ ਚਾਰ ਪੰਜ ਬੰਦੇ, ਛੇ ਬੰਦੇ ਜ਼ਖਮੀ ਹੋਏ ਆ।
ਹੂੰ ਹੂੰ
ਤੋਂ ਮੈਨੂੰ ਤੇ ਵਿੱਚ ਡਾਂਦੇ ਮੇਰੇ ਬੱਚੇ ਵੱਜੀ, ਕਿਰਪਾਨ ਵੱਜੀ ਆ ਤੇ ਛਡਾਉਂਦਿਆਂ ਵੱਜੀ ਆ।
ਹੂੰ।
ਉਹਨਾਂ ਨੇ ਜਿੱਦਾਂ ਜਿਹੜਾ ਗੁਲਜ਼ਾਰ ਸਿੰਘ ਆ, ਉਹਨੂੰ ਜਿੱਦਾਂ ਐਂ ਕਿਰਪਾਨ ਮਾਰੀ ਹੈ ਜਿੱਦਾਂ ਕੋਈ ਬੱਕਰੀ ਨੂੰ ਝਟਕਾਈ ਦੇਣਾ ਇੱਦਾਂ ਬੱਕਰੀ। ਉਹਨਾਂ ਦਾ ਹੈਗਾ ਇਹ ਮਨਜੀਤ ਸਿੰਘ ਮਿੱਠਾ, ਉਹਨੇ ਇੱਦਾਂ ਕਿਰਪਾਨ ਮਾਰੀ ਜਿੱਦਾਂ ਬੱਕਰੇ ਦੀ ਮਾ ਮਾ- ਮਾਰੀ ਦੀ ਆ।
ਹੂੰ।
ਉਹਨਾਂ ਲਿਹਾਜ਼ ਕਿਤੇ
ਤੇ ਕੈਮਰੇ ਦੀ ਵੀਡੀਓ ਆਈ ਹੈ ਜੀ, ਜਿਹੜੇ ਗੁਰਦੁਆਰੇ ਦੇ ਕੈਮਰੇ ਲੱਗੇ ਅੰਦਰ?
ਕੈਮਰੇ ਵੀਡੀਓ ਤੇ ਪਹਿਲੇ ਦੀ ਆਈ ਸੀ, ਪਰ ਉਹਨਾਂ ਨੇ ਕੈਮਰੇ 'ਚ ਗੈਪ ਕਰਤੇ ਉੱਥੋਂ।
ਅੱਛਾ ਜੀ।
ਉਹ ਕੈਮਰੇ ਗੈਪ ਕਰਤੇ, ਹੁਣ ਪਤਾ ਨਹੀਂ ਉਹਦੇ ਵਿੱਚ ਉਹਨੇ ਕੀ ਉਹਨੇ ਜਾਂ ਜਾਂ ਡਿਲੀਟ ਕਰਤਾ ਜਾਂ ਕੀ ਕੀਤਾ, ਇਹ ਪ- ਇਹ ਮਾਂ ਨਹੀਂ ਜਾਂਦਾ ਹੀ ਨਹੀਂ ਜਾਂ ਪਤਾ ਹੈਗਾ, ਪਰ ਉਹ ਕੈਮਰੇ 'ਚ ਆਇਆ ਸਭ ਕੁਛ ਹੀ ਹੈਗਾ ਸਾਰਾ, ਜਿੰਨੀ ਵੀ ਜੋ ਘਟਨਾ ਜਿੱਥੇ ਹੋਈ ਆ, ਕਿੱਦਾਂ ਕਿੱਦਾਂ ਹੋਈ ਆ, ਕਿਹੜਾ ਕਿਹੜਾ ਬੰਦਾ ਆਇਆ ਵਾ, ਕਿੰਨੇ ਕਿੰਨੇ ਵਾਰ ਕੀਤਾ ਵਾ, ਸਭ ਕੁਛ ਵਿੱਚ ਆਇਆ ਵਾ।
ਵੀਡੀਓ ਆਈ ਹੋਈ ਹੈ। ਹੂੰ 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 ਤੇ ਜਿਹੜੀ ਸੀਸੀਟੀਵੀ ਤੁਹਾਡੇ ਵੱਲੋਂ ਦਿੱਤੀ ਗਈ, ਉਹ ਕਿੱਥੋਂ ਦੀ ਆ?
ਇਹ ਸੀਸੀਟੀਵੀ ਉਹ ਹੈਗੀ ਬਾਹਰ ਦੀ ਆਪਣੀ ਹੈਗੀ ਆ, ਉਹ ਨਾਲ ਦਾ ਹੋਟਲ ਆ, ਉੱਥੇ ਕੈਮਰੇ ਲੱਗੇ ਆ, ਉੱਥੋਂ ਆਪਾਂ ਕਢਾਏ ਕਢਾਏ ਸੀ, ਉੱਥੋਂ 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 ਮਿਲੀ ਸਾਨੂੰ।
ਹੂੰ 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 ਹੂੰ
ਉਹ ਉੱਥੋਂ ਉੱਥੋਂ ਮਿਲੀ ਗਈ ਆ ਸਾਨੂੰ।
ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ?
ਇੱਕ ਜੀ ਪੀਟਰ ਸਿੰਘ ਬਾਬਾ, ਉਹ ਮੌਕੇ 'ਤੇ ਫੜੇ ਗਏ ਸੀ।
ਹੂੰ
ਉਸ ਤੋਂ ਬਾਅਦ ਪੰਜ ਬੰਦੇ ਫਰਾਰ ਆ, ਉਹ ਅਜੇ ਤੱਕ ਨਹੀਂ ਫੜੇ ਗਏ। ਪੰਜ ਛੇ ਬੰਦੇ ਫਰਾਰ ਹੈਗਾ, ਉਹ ਅਜੇ ਤੱਕ ਨਹੀਂ ਫੜੇ ਗਏ। ਉਹ ਪਤਾ ਨਹੀਂ ਕਿਉਂ ਨਹੀਂ ਫੜੇ ਜਾਂਦੇ ਪਏ। ਤੇ ਅਸੀਂ ਤੇ ਮੰਗਾ ਮੰਗ ਕਰਦੇ ਹਾਂ ਸਾਡੇ ਉਹ ਬੱਚੇ, ਉਹ ਬੰਦੇ ਫੜੇ ਜਾਣ, ਕਿਉਂਕਿ ਉਹ ਬੜੀ ਨਾ ਅੱਤ ਉਹਨਾਂ ਨੇ ਚੁੱਕੀ ਹੋਈ ਆ। ਸਾਡੀ ਗਲੀਆਂ ਮੁਹੱਲੇ 'ਚ ਲੰਘਦੇ ਆ, ਕਿਰਪਾਨਾਂ, ਨੰਗੀਆਂ ਕਿਰਪਾਨਾਂ ਲੈ ਕੇ ਲੰਘਦੇ ਆ, ਬੜਕਾ ਮਾਰ ਕੇ ਲੰਘਦੇ ਆ।
ਕਿੰਨੇ ਦਿਨਾਂ ਬਾਅਦ ਪੁਲਿਸ ਬਿਆਨ ਲੈਣ ਦੇ ਵਾਸਤੇ ਪਹੁੰਚੀ ਹੈ ਜੀ ਅੱਜ?
ਅੱਜ ਛੇ ਦਿਨ ਬਾਅਦ ਵੀ ਪੁਲਿਸ ਬਿਆਨਾਂ ਨੂੰ ਆਈ ਆ ਅਹ ਗੁਲਜ਼ਾਰ ਸਿੰਘ ਦਾ।
ਹੂੰ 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 ਤੇ ਕੀ ਮੰਗ ਆ ਜੀ ਹੁਣ ਤੁਹਾਡੀ?
ਸਾਡੀ ਇਹੀ ਮੰਗ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਇਸ ਟਾਈਮ ਬੱਚਾ ਬਹੁਤ ਸੀਰੀਅਸ ਪਿਆ ਵਾ, ਤੁਸੀਂ ਵੇਖਿਆ ਹੀ ਆ, ਵੀ ਉਹਦੀ ਸਾਡੇ ਤੇ ਜਾਂਦੇ ਆ ਵੀ ਉਹ ਸਾਨੂੰ ਇਨਸਾਫ ਚਾਹੀਦਾ ਮੰਗਦੇ ਅਸੀਂ।
ਹੂੰ ਹੂੰ ਠੀਕ।
ਹਾਂਜੀ, ਜਿਹੜਾ ਗੁਰਦੁਆਰੇ ਦੇ ਬਾਹਰ ਝਗੜਾ ਹੋਇਆ, ਕੀ ਕਾਰਨ ਹੈ ਜੀ ਇਹਦਾ?
ਪਿਛਲੇ ਦਿਨੀ ਅਹ, ਬਾਬਾ ਭੌੜੀ ਵਾਲਾ ਚੌਂਕ ਗੁਰਦੁਆਰੇ ਦੇ ਵਿੱਚ ਕੋਈ ਫੈਸਲੇ ਦੇ ਸੰਬੰਧ ਵਿੱਚ ਮੀਟਿੰਗ ਹੋ ਰਹੀ ਸੀ। ਉੱਥੇ ਮੀਟਿੰਗ ਦੇ ਦੌਰਾਨ ਦੋਨਾਂ ਪਾਰਟੀਆਂ ਦਾ ਆਪਸੀ ਤਕਰਾਰ ਹੋ ਗਿਆ। ਤਕਰਾਰ ਹੋਣ ਦੇ ਕਰਕੇ ਅਹ, ਕਿਰਪਾਨਾਂ, ਦਾਤਰ ਚੱਲ ਗਏ, ਜਿਹਦੇ ਵਿੱਚ ਕੁਝ ਬੰਦਿਆਂ ਨੂੰ ਸੱਟਾਂ ਲੱਗੀਆਂ ਤੇ ਮੁਕੱਦਮਾ ਦਰਜ ਰਜਿਸਟਰਡ ਕਰਕੇ ਇੱਕ ਮੁਕੱਦ ਅਹ, ਬੰਦੇ ਨੂੰ, ਪ੍ਰੀਤਮ ਸਿੰਘ ਉਰਫ ਬਾਵੇ ਨੂੰ ਅਹ, ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਮ, ਕਾਰਵਾਈ ਅਮਲ 'ਚ ਲਿਆ ਕੇ ਤੇ ਪੇਸ਼ ਅਦਾਲਤ ਕਰਕੇ ਜੇਲ੍ਹ 'ਚ ਭੇਜ ਦਿੱਤਾ।
ਕਿੰਨੇ ਬੰਦੇ ਜ਼ਖਮੀ ਹੋਏ ਆ ਜੀ ਇਹਦੇ ਵਿੱਚ?
ਜ਼ਖਮੀ ਅ, ਕਰੀਬ ਅਮ, ਚਾਰ ਪੰਜ ਬ- ਬੰਦੇ ਜ਼ਖਮੀ ਹੋਏ ਆ।
ਤੇ ਕੁਝ ਬਰਾਮਦ ਹੋਇਆ ਉੱਥੇ ਜਿਨ੍ਹਾਂ ਨਾਲ ਵਾਰ ਕੀਤੇ ਗਏ ਉਹਨਾਂ ਦੇ ਵੱਲੋਂ?
ਤੇ ਹਾਂ, ਇੱਕ, ਉਹਦੇ ਕੋਲ, ਦੋਸ਼ੀ ਕੋਲ ਕਿਰਪਾਨ ਬਰਾਮਦ ਹੋਈ ਹੈ।
ਹੂੰ, ਤੇ ਕਿਰਪਾਨਾਂ ਹੀ ਮਾਰੀਆਂ ਗਈਆਂ ਉਹਨਾਂ ਦੇ ਵੱਲੋਂ?
ਕਿਰਪਾਨਾਂ ਵੀ ਆ, ਦਾਤਰ ਵੀ, ਤੇ ਬਾਕੀ ਅਜੇ ਦੋਸ਼ੀ ਜਿਹੜੇ ਆ ਫੜਨ ਵਾਲੇ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।